ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਦੇ ਸਹੁਰਿਆਂ ਦਾ ਪਿੰਡ ਰਾਮਪੁਰ, ਜੋ ਕਿ sangrur ਜ਼ਿਲ੍ਹੇ ਦਾ ਇੱਕ ਪਿੰਡ ਹੈ, ਦੀ ਹਾਲਤ ਬੇਹੱਦ ਹੀ ਤਰਸਯੋਗ ਬਣੀ ਹੋਈ ਹੈ। ਪਿੰਡ ਵਿੱਚ ਵਿਕਾਸ ਨਾਮ ਦੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ ਅਤੇ ਸੜਕਾਂ ਦੀ ਹਾਲਤ ਬੇਹੱਦ ਖਰਾਬ ਹੈ। ਸਕੂਲੀ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਬੇਹੱਦ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਥੋੜ੍ਹੀ ਜਿਹੀ ਬਰਸਾਤ ਤੋਂ ਬਾਅਦ ਇਹਨਾਂ ਸੜਕਾਂ 'ਤੇ ਗਾਰਾ ਬਣ ਜਾਂਦਾ ਹੈ ਅਤੇ ਬੱਚੇ ਇਸ ਗੰਦੇ ਪਾਣੀ ਵਿੱਚ ਦੀ ਹੀ ਸਕੂਲ ਜਾਂਦੇ ਹਨ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿਛਲੇ 3 ਸਾਲਾਂ ਤੋਂ ਉਹ ਪਿੰਡ ਦੇ ਵਿਕਾਸ ਦੇ ਲਈ ਹਲਕੇ ਦੀ ਵਿਧਾਇਕ ਨੂੰ ਅਪੀਲ ਕਰ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਸਕੂਲੀ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਜਿੱਥੇ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਹੀ ਜ਼ਿਆਦਾਤਰ ਬੱਚੇ ਬਰਸਾਤ ਦੇ ਦੌਰਾਨ ਸਕੂਲ ਵਿੱਚ ਗੈਰ ਹਾਜ਼ਰ ਵੀ ਹੋ ਜਾਂਦੇ ਹਨ। ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਕਿ ਬੱਚੇ ਸਹੀ ਸਮੇਂ 'ਤੇ ਸਕੂਲ ਜਾ ਸਕਣ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤ ਸਾਡੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਪੰਚ ਸਾਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਬਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਹੁਤ ਜ਼ਿਆਦਾ ਔਖਾ ਹੁੰਦਾ, ਸਾਡੇ ਬੈਗ ਵੀ ਬਾਹਲੇ ਜ਼ਿਆਦਾ ਭਾਰੀ ਹੁੰਦੇ ਨੇ ਤੇ ਜਦੋਂ ਬੈਗ ਪਾ ਕੇ ਆਉਂਦੇ ਹਾਂ ਤਾਂ ਇੱਥੇ ਨਾਲੀਆਂ 'ਚ ਗਿਰ ਜਾਂਦੇ ਆਂਗੇ। ਉੱਤੋਂ ਮੀਂਹ ਵੀ ਪਿਆ ਹੁੰਦਾ, ਚਿੱਕੜ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਇੱਥੇ।
ਜਦੋਂ ਸਰਕਾਰ ਬਣਨੀ ਸੀ, ਮੰਮੀ ਡੈਡੀ ਨੂੰ ਕੀ ਕਿਹਾ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ?
ਸਾਰਿਆਂ ਨੇ ਆਮ ਆਦਮੀ ਨੂੰ ਹੀ ਪਾਈਆਂ ਸੀ। ਸਾਨੂੰ ਇੰਨਾ ਟਰਸਟ ਸੀ ਉਹਨਾਂ ਤੇ ਵੀ ਜਿੰਨਾ ਕਹਿ ਦਿਓ, ਪਰ ਜਦੋਂ ਦੇਖਿਆ ਕੁਝ ਨਹੀਂ ਹੋਇਆ ਇੱਥੇ। ਮਾੜੀ ਜਿਹੀ ਮਿੱਟੀ ਦੀ ਭਰਤ ਪਵਾ ਕੇ ਇੱਥੇ ਭਰਾਂਗੇ ਮਿੱਟੀ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਔਖਾ ਹੋਇਆ ਪਿਆ ਸਾਨੂੰ। ਇਹੀ ਕਹਿੰਦੇ ਆ ਵੀ ਹਨਾ ਵੀ ਸੜਕ ਪਵਾ ਦਿਓ ਸਾਰੀ, ਬਸ ਇਹੀ ਨਹੀਂ, ਸਾਰੇ ਪਿੰਡ ਦੀ ਉਹ ਪਵਾ ਦੇਣ, ਸਾਰੀਆਂ ਟੁੱਟੀਆਂ ਹੀ ਪਈਆਂ ਨੇ।
ਕਹਿਣਾ ਜਾਣਾ ਚਾਹੁੰਦੇ ਜੀ, ਸਾਡੇ ਬੱਚੇ ਰੋਜ਼ ਸਕੂਲ ਪੜ੍ਹਨ ਜਾਂਦੇ ਨੇ ਜੀ, ਇਹਨਾਂ ਦਾ ਰਸਤਾ ਸਾਫ਼ ਹੋਣਾ ਚਾਹੀਦਾ, ਠੀਕ ਹੈ ਜੀ। ਬਾਕੀ ਸਾਨੂੰ ਪਾਣੀ ਦਾ ਸਾਧਨ ਚਾਹੀਦਾ ਜੀ।
ਆਹ ਕਿੰਨਾ ਕੁ ਔਖਾ ਹੈ ਜਵਾਕਾਂ ਨੂੰ?
ਬਹੁਤ ਔਖਾ ਜੀ, ਮੀਂਹ ਕਣੀ ਦੇ ਵਿੱਚ ਤਾਂ ਬੱਚੇ ਜਮੀ ਨੀ ਲੰਘ ਸਕਦੇ ਜੀ।
ਨਾਂ ਤਰਸੇਮ ਸਿੰਘ ਜੀ।
ਤਰਸੇਮ ਸਿੰਘ।
ਪਿੰਡ ਰਾਮਪੁਰਾ ਜੀ।
ਹਾਂਜੀ।
ਅਸੀਂ ਬਹੁਤ ਦੁਖੀ ਹਾਂ ਜੀ ਇਹਨਾਂ ਤੋਂ, ਇਹ ਸਰਕਾਰ ਤੋਂ, ਇਹ ਸਰਕਾਰ ਤੋਂ ਜੀ।
ਸਰਕਾਰ ਤੋਂ ਕਾਹਤੋਂ ਦੁਖੀ?
ਦੁਖੀ ਅਸੀਂ ਆ, ਸਾਡੇ ਦੇਖੋ ਜੀ, ਇੱਧਰ ਮਾਰੋ ਕੈਮਰਾ ਮਾੜਾ ਜੀ।
ਉਹ ਮਾਰਤਾ ਤਾਂ।
ਹਾਂ, ਮਾਰਦਾ ਕੈਮਰਾ, ਪਰ ਅਸੀਂ ਦੁਖੀ ਬਹੁਤ ਇਹਨਾਂ ਤੋਂ। ਸਾਡਾ ਕੰਮ ਨੂੰ ਕੁਛ ਨਹੀਂ ਬਣਦਾ ਸਾਡਾ ਉਰੇ। ਅਸੀਂ ਚਿੱਠੀਆਂ ਕੱਢ ਕੱਢ ਕੇ ਵੀ, ਊਂ ਵੀ ਜਾ ਜਾ ਕੇ ਅਸੀਂ ਜ਼ੋਰ ਲਾ ਲਿਆ, ਸਾਡਾ ਕੁਛ ਨਹੀਂ ਹੋਣਾ।
ਹੱਥ ਤੇ ਕੀ ਫੜਿਆ?
ਇਹਦੀ ਜੀ ਸਕੂਲ ਵੱਲੋਂ ਜੀ ਇਹ।
ਹਾਂ, ਸਕੂਲ ਦਾ ਨੋਟਿਸ ਹੈ ਇਹ?
ਹਾਂ ਜੀ, ਹਾਂ, ਨੋਟਿਸ ਆ ਸਾਡੇ ਯਾਰ ਵੀ ਬੱਚੇ ਨੇ ਸਾਡੇ ਪੜ੍ਹਦੇ ਨੇ ਗਰੀਬਾਂ ਦੇ। ਇੱਥੇ ਹੋਰ ਨਹੀਂ ਬੱਚਿਆਂ ਦਾ, ਗਰੀਬਾਂ ਦਾ ਇਹੀ ਹੈ, ਸਾਡੇ ਬੱਚੇ ਗਰੀਬਾਂ ਦੇ ਪੜ੍ਹਦੇ ਨੇ ਜਿਹੜੇ, ਇਹਨਾਂ ਨੂੰ ਉਹ ਪੱਖੇ ਨਹੀਂ ਮਿਲਦੇ ਉਰੇ। ਇਹੀ ਕੱਟ ਨਹੀਂ ਬਿੱਲ ਹੋਣਾ।
ਤੇ ਆਹ ਚਲਾ ਜਿਹੜਾ, ਇਹਦੇ ਬਾਰੇ ਕੀ ਕਹਿਣਾ ਹੈ?
ਚਲੇ ਬਾਰੇ ਤਾਂ ਅਸੀਂ ਕਹਿੰਦੇ ਆ ਜੀ, ਅਸੀਂ ਤਾਂ ਇਹ ਕਹਿੰਦੇ ਚਲੇ ਬਾਰੇ ਜੇ ਹੋਰ ਬਣ ਜੇ, ਅਸੀਂ ਇਹਨੂੰ ਵੋਟਾਂ ਗਾਹਾਂ ਵਾਸਤੇ ਵਧੀਆ ਪਾਈਏ ਇਹਨੂੰ, ਇਹ ਬਰਾਜ ਨੂੰ, ਜਿਹਨੇ ਅਸੀਂ ਮੁੜ ਕੇ ਸੜਕ ਭੁੱਲ ਗਈ ਸਾਡੀ ਇਹ।
ਪੱਕਾ ਤਾਂ ਕੀ ਆ, ਜਵਾਕ ਡਿੱਗ ਜਾਂਦੇ ਨੇ ਜੀ। ਮੇਰਾ ਮੁੰਡਾ ਤਾਂ ਬੱਜੋ ਬੱਤਾ, ਉਹ ਡਿੱਗ ਜਾਂਦਾ ਸਕੂਲ ਜਾਂਦਾ।
ਅੱਛਾ।
ਦੋ ਤਿੰਨ ਵਾਰੀ ਡਿੱਗ ਪਿਆ ਉਹ ਇੱਥੇ ਚਲੇ ਚ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਇਹਦੀ ਸੜਕ ਦੀ ਕਰਦੇ ਆ।
ਇਹ ਸੜਕ ਉੱਚੀ ਬਣਨੀ ਚਾਹੀਦੀ ਹੈ।
ਜਾਂ ਇਹਦੀ ਹਾਂ, ਉਹ ਤਾਂ ਭਰਾ ਚ ਆਉਂਦੀ ਤੀ ਉਹ ਕਰ ਕਰ ਵੋਟਾਂ ਵੱਲ ਲੈਣ, ਹੁਣ ਸਾਨੂੰ ਮਿਲਦੀ ਵੀ ਨਹੀਂ ਆ ਕੇ।
ਮੁੜ ਕੇ ਉਹਨਾਂ ਨੇ ਸ਼ਕਲ ਨਹੀਂ ਦਿਖਾਈ ਕਦੇ?
ਨਾ, ਸ਼ਕਲ ਦਿਖਾਈ ਨਹੀਂ। ਉਹ ਤਾਂ ਕਹਿੰਦੀ ਮੇਰਾ ਨਿੱਕਾ ਜਿਹਾ ਜਵਾਕ ਰੋਂਦਾ। ਹੁਣ ਨਿੱਕਾ ਜਿਹਾ ਕਿੱਧਰ ਹੁਣ ਛੱਡ ਕੇ ਆਵੇ ਨਿੱਕੇ ਜਿਹੇ ਜਵਾਕ ਨੂੰ? ਹੁਣ ਕਾਹਤੋਂ ਨਹੀਂ ਆਉਂਦੀ ਉਹ?
ਇਹ ਵੀਰ ਜੀ, ਜਿਹੜਾ ਸਕੂਲ ਦੇ ਵਿੱਚ ਬੱਚਿਆਂ ਨੇ ਪੜਨ ਵਾਸਤੇ ਡੇਲੀ ਜਾਣਾ ਹੁੰਦਾ ਹੈ ਤੇ ਡੇਲੀ ਫੇਸ ਬੱਚੇ ਘੱਟੋ ਘੱਟ 10 ਬੱਚੇ ਤਾਂ ਇੱਥੋਂ ਲਿਬੜ ਕੇ ਮੁੜ ਜਾਂਦੇ ਹਨ ਕਿ ਕਿਉਂ ਵਰਦੀਆਂ ਲਿਬੜ ਜਾਂਦੀਆਂ ਨੇ, ਚਲੇ ਦੇ ਵਿੱਚ ਕੋਈ ਡਿੱਗ ਗਿਆ, ਕੋਈ ਵਾਹਨ ਲੰਘਦਾ ਤਾਂ ਉਹਦੀ ਸਿੱਟੇ ਪਾ ਗਿਆ। ਘੱਟੋ ਘੱਟ 10 ਬੱਚਿਆਂ ਦੀ ਗੈਰ ਹਾਜ਼ਰੀ ਹੁੰਦੀ ਆ ਸਕੂਲ ਦੇ ਵਿੱਚ। ਮਾਨ ਸਰਕਾਰ ਨੇ ਪੂਰਾ ਜ਼ੋਰ ਲਾ ਰੱਖਿਆ ਵੀ ਅਸੀਂ ਸਿੱਖਿਆ ਤੇ ਪੂਰਾ ਜ਼ੋਰ ਲਾਇਆ ਹੋਇਆ ਹੈ, ਪਰ ਅਸੀਂ ਸਾਡੇ ਪਿੰਡ ਭਗਵੰਤ ਮਾਨ ਦੀ ਭੈਣ ਦਾ ਪਿੰਡ ਇਹ ਗੱਲ ਕਹਿ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ ਤੇ ਸਰਕਾਰੀ ਸਕੂਲ ਦੇ ਵਿੱਚ ਸਾਡੇ ਗਰੀਬ ਜਨਤਾ ਦੇ ਬੱਚੇ ਪੜ੍ਹਦੇ ਹਨ। ਤੇ ਅੱਜ ਤੁਸੀਂ ਦੇਖ ਲਓ, ਇੱਥੇ ਧਰਨੇ ਦੇ ਵਿੱਚ ਇੱਕ ਵੀ ਕੋਈ ਜ਼ਿਮੀਂਦਾਰ ਸਾਡੇ ਵਿੱਚ ਹਾਜ਼ਰ ਨਹੀਂ ਹੈਗਾ, ਜਦ ਕਿ ਗਰੀਬ ਜਨਤਾ ਆਪਦੀ ਆਵਾਜ਼ ਪਹਿਲਾਂ ਟੈਂਕੀ ਬਾਰੇ ਵੀ ਉਠਾਈ ਆ ਗਈ ਤੇ ਪਿੰਡ ਦੇ ਕੰਮਾਂ ਵਾਸਤੇ ਅਸੀਂ ਭਰਾਜ ਨੂੰ ਮਿਲੇ ਵੀ ਆਂਗੇ ਤੇ ਭਗਵੰਤ ਮਾਨ ਦੀ ਭੈਣ ਵੀ।
ਭਰਾ ਦੇ ਨੇ?
ਬਸ ਸਾਨੂੰ ਕਹਿੰਦੇ ਨਹੀਂ ਸਾਡਾ ਕੰਮ ਹੋ ਜਾਊਗਾ ਜੀ, ਹੋ ਜਾਊਗਾ। 3 ਸਾਲ ਹੋ ਗਏ, ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ।